ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਲਾਈ ਆ ਕੰਬਾਈਨ ਆਵੇ, ਦਾਣੇ ਵੱਢ ਰਹੀ ਆ ਸਾਰੇ ਤੇ 371 ਆ। ਵਧੀਆ ਝਾੜ ਆ ਕਣਕਾਂ ਦੇ, ਤਕਰੀਬਨ ਝਾੜ ਸਾਰੀਆਂ ਦੇ ਵਧੀਆ। ਵਧੀਆ ਝਾੜ ਨਿਕਲ ਜਾਂਦਾ। ਪਰ ਇਹ ਹੈਗੀ ਤਿੰਨਾਂ ਕੁ ਕਨਾਲਾਂ ਦੀ ਕਣਕ ਸੀ ਹਨਾ। ਵੀਰੇ, ਜਿਵੇਂ ਆਹ ਕਣਕ ਖੜ੍ਹੀ, ਰਾਤੀਂ ਨਾ ਤਾਰਾਂ ਲਾਈਟ ਆਉਂਦੀ ਸੀ, ਤਾਰਾਂ ਦਾ ਚੰਗਿਆੜਾ ਪਿਆ ਤੇ ਉੱਥੇ ਕਣਕ ਹਜੇ ਵੱਢੀ ਸੀ, ਵੱਢ ਲਈ ਸੀ, ਉਹਦੇ ਲਾਗੇ ਕਣਕ ਸੀ, ਉਹ ਪਤਾ ਲੱਗ ਗਿਆ ਅੱਗ ਲੱਗੀ ਤੇ ਉਹ ਬਚਾਅ ਹੋ ਗਿਆ। ਕਿਉਂਕਿ ਜੇ ਕੋਈ ਲੱਗੀ ਹੋਈ ਸੀ ਤੇ ਉਦੋਂ ਹੀ ਉਹ ਪਾਣੀ ਪੂਣੀ ਪੈ ਕੇ ਸਾਰਿਆਂ ਨੇ, ਪਾਣੀ ਕਿਸੇ ਪੈ ਪੂ ਕੇ ਸਾਰਿਆਂ ਨੇ ਇੱਕ ਦੂਜੇ ਨੇ ਉਹ ਬੁਝਾ ਲਈ। ਤੇ ਇਸ ਕਰਕੇ ਬੇਨਤੀ ਆ, ਵਢਾ ਲਓ ਮੇਰੇ ਵੀਰ, ਵਢਾ ਲਓ ਜਿਨ੍ਹਾਂ ਦੀਆਂ ਰਹਿ ਰੂਹ ਗਈਆਂ। ਆਪਣੀ 222 ਆ ਜਿਹੜੀ ਵੱਢਣ ਡਏ ਆ ਹੁਣ। ਟਾਈਮ ਹੈਗਾ ਵਾ ਕੋਈ 10:30 ਵਜੇ ਦਾ। ਆਹ ਵੀ ਕੱਟਾ ਕਿਵੇਂ ਆ, ਉੱਡਦਾ, ਸੁੱਕੀ ਆ। ਪਹਿਲਾਂ ਵੱਢੀ ਸੀ 826 ਤੇ ਉਹ ਜਿਉਂ ਜਿਉਂ ਪੱਕੀ ਤਿਉਂ ਤਿਉਂ ਵੱਢੀ ਜਾਣੀ ਆ, ਕਿਉਂਕਿ ਹਰੀ ਨੂੰ ਮੁੜ ਕੇ ਫਿਰ ਲੈਂਦੇ ਨੀ ਗੇ ਤੇ ਨਾਲੇ ਇੱਕ ਆਪਣਾ ਟਾਈਮ ਖਰਾਬ ਹੋਣਾ, ਬਹਿਣਾ ਪੈਣਾ ਉੱਥੇ। ਇਸ ਕਰਕੇ ਆਪਾਂ ਪਕਾ ਕੇ ਹੀ ਵੱਢੀ ਆ। ਲੱਗੀ ਹੁਣ ਆਏ ਦਾਣੇ ਕੱਢਣ। ਰਹਿ ਗਿਆ ਜੀ। ਆਹ ਦਾਣੇ ਠੀਕ ਆ 371 ਤੇ। ਓਏ ਆਓ ਵੇ। ਆਉਂਦੇ ਆਉਂਦੇ। ਓਏ ਆਓ ਯੋ। ਆਈ ਦਾਣੇ ਕੱਢ ਰਹੀ ਆ ਮਲਕੀਤ 997 ਨਾਭਾ ਭਾਰਤੋਂ। ਹੁਣ ਵੱਢ ਰਹੇ ਆ ਤੇ ਆ ਵੱਢੀ ਜਾਣੀ ਆ, ਬਸ ਘੰਟਾ ਕੁ ਹੋਰ ਲੱਗਣਾ ਹੁਣ। ਆਹ ਚਲਾ ਤੀ ਫੇਰ।
آہ دانے کڈھ تے آ مشین نے ہن۔ ਲੱਗੀ ਮੋੜ ਵੱਟਣ। ਇਹ ਆ ਮਲਕੀਤ, ਵਿੱਕੀ ਡਰਾਈਵਰ। ਗਾਂਹ ਕਰ ਓਏ। ਗਾਂਹ ਕਰ ਓਏ, ਰੇਸ ਨਹੀਂ ਦੇਣੀ। ਬਾਗੇ ਦਾ ਪਕੜ ਲਿਆ ਇਹਨੇ, ਹੁਣ ਚੱਲ ਰਹੀ ਆ। ਤੁਹਾਨੂੰ ਦੱਸਿਆ ਸੀ ਰਾਤੀਂ ਕਣਕ ਵੱਢੀ ਸੀ ਤੇ ਨਾੜ ਨੂੰ ਲੱਗ ਗਈ ਅੱਗ, ਤਾਰਾਂ ਦੀ ਸਪਾਰਕ ਨਾਲ। ਲਾਈਟ ਆਉਂਦੀ ਸੀ ਕੋਈ 10 ਕੁ ਵਜੇ ਦੇ ਕਰੀਬ ਰਾਤ। ਤੇ ਹੱਥ ਬੰਨ੍ਹ ਕੇ ਮੇਰੇ ਵੀਰੋ ਬੇਨਤੀ ਆ ਕਿ ਜਿਨ੍ਹਾਂ ਦੀਆਂ ਵਿਚਾਰਿਆਂ ਦੀਆਂ ਰਹਿੰਦੀਆਂ ਵਾ, ਵੱਢ ਲਓ, ਵੱਢ ਲਓ, ਠੀਕ ਆ ਨਾ? ਤੇ ਗੜਬੜ ਹੁੰਦੀ ਫਿਰ, ਨੁਕਸਾਨ ਹੁਣ ਹੁੰਦਾ ਨਾ, ਫਿਰ ਦੁੱਖ ਲੱਗਦਾ ਬਾਈ, ਕਿਉਂਕਿ ਇਹ 6 ਮਹੀਨੇ ਦੀ ਮਿਹਨਤ ਆ, ਫਿਰ ਇਹੀ 6 ਮਹੀਨੇ ਵਰਤਣੀ ਆ। ਬੜੇ ਜੁੱਧਾਂ ਨਾਲ ਅੱਗ ਬੁਝਾਈ ਫਿਰ ਰਾਤੀਂ। ਹਜੇ ਕਿ ਉੱਥੇ ਕਣਕ ਵੱਢੀ ਹੋਈ ਸੀ ਤੇ ਲਾਗੇ ਹੈਗੀ ਵੀ ਵੱਢਣ ਵਾਲੀ ਸੀ, ਹੈਂ। ਤੇ ਆਹ ਵੀ ਆਉਂਦੀ ਰਾਣੀ ਸੁੰਦਰਾਂ। ਨਾਭੇ ਵਾਲਿਆਂ, ਨਾਭੇ ਪਾਰਸੋਂ ਵਾਲਿਆਂ ਦੀਆਂ ਰਾਣੀਆਂ ਇਹ। ਇਹ ਨਾ ਹੁਣ ਤਾਂ ਕਣਕਾਂ ਤਾਂ ਵੱਢੀਆਂ ਨਾ ਜਾਣ, ਫਸਲ ਦੀ ਕਟਾਈ ਹੋ ਨਾ ਪਾਵੇ। ਇਹਨਾਂ ਸਿਰ ਤੇ ਈ ਸਾਰਾ ਕੰਮ ਆ, ਦੱਬੀ ਫਿਰਦੀਆਂ ਕਿ ਨਹੀਂ? ਹੁਣ ਸੀਜ਼ਨ ਦੇਖ ਲਓ, ਝੱਟ ਨਿਬੇੜ ਦੇਣ ਲੱਗੀਆਂ, ਨਿਬੜ ਗਿਆ ਵਾ, 10% ਰਹਿ ਗਿਆ ਸਾਰਾ। ਤੇ ਚੱਲਦੀ ਆ ਰਾਣੀ। ਦੇਖ ਵੱਟ ਤੇ ਖਲੋ ਕੇ ਗੋਰੀਏ ਨੀ ਜੱਟ ਦੀ ਕੰਬਾਈਨ ਚੱਲਦੀ। ਧੂੜ ਧੁੱਪ ਨੀ ਮੈਂ ਸਹਿ ਸਕਦੀ, ਚੰਡੀਗੜ੍ਹ ਸ਼ਹਿਰ ਦੀ ਕੁੜੀ। ਚੱਲਦੀ ਕਿ ਨਹੀਂ ਰਾਣੀ? ਨਾਭੇ ਵਾਲਿਆਂ ਦੀ ਲਿਖ ਲਓ, ਨਾਭਾ, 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 ਨਾਭੇ ਵਾਲਿਆਂ ਦੀਆਂ ਈ ਚੱਲਦੀਆਂ ਰਾਣੀਆਂ ਸਾਰੇ ਥਾਈਂ। ਝੋਟੀਆਂ ਮਸ਼ੀਨਾਂ, ਝੋਟਾ ਮਸ਼ੀਨਾਂ ਦੱਬਦੀਆਂ ਕਿਤੇ। ਬਹੁਤ ਵਧੀਆ ਵਢਾਈ ਕਰਦੇ ਨੇ, ਕੋਈ ਛਿੱਟਾ ਛੁੱਟਾ ਨਹੀਂ ਛੱਡਦੇ ਤੇ ਵਧੀਆ ਵਢਾਈ ਚੱਲੀ ਜਾਂਦੀ ਐ। ਵੇਖ ਲਾ ਜਿੱਥੇ ਲਾਉਣੇ ਆ, ਜਿੱਥੇ ਲਾਉਣੇ ਲਾਉਣੇ। ਆ ਜਾ, ਬਹਿ ਜਾ ਇੱਥੇ ਕਿ ਤੂੰ ਉਹਨੇ ਵੱਢਣ ਦੇ ਉਹਨੂੰ। ਹੈਂ? ਵੇਖ ਲਾ। ਤੀ ਨਾ ਅੱਗ ਲੱਗ ਗਈ, ਬਚਾਅ ਹੋ ਗਿਆ, ਕਣਕ ਵੱਢੀ ਸੀ ਉਹ ਲਾਡੀ ਕੇ ਘਰ ਲਾਗੇ। ਆਹੋ, ਉਹ ਸਰਵਣ ਦੀ ਕਣਕ ਵੱਢਣ ਵਾਲੀ ਸੀ ਤੇ ਉਹ ਬਚਾ ਤੀ ਪੈਪ ਪੂਪ, ਉਹ ਨਹੀਂ ਤੇ ਗੜਬੜ ਹੋ ਜਾਣਾ ਸੀ ਕੰਮ। ਨਹੀਂ, ਉਦੋਂ ਬੱਤੀ ਬੰਬੀਆਂ ਵਾਲੀ ਥੋੜ੍ਹੀ ਆਉਂਦੀ, ਘਰਾਂ ਵਾਲੀ ਆਉਂਦੀ ਸੀ। ਉਹ ਕਿਤੇ ਥੋੜ੍ਹੇ ਥਾਂ 'ਚ ਈ ਲੱਗੀ, ਕਿਤੇ ਤਾਰ ਤੂਰ ਜੁੜ ਕੇ ਪਤਾ ਨਹੀਂ ਕਿੱਦਾਂ ਲੱਗੀ ਤੇ ਬਚਾਅ ਹੋ ਗਿਆ।
ਉਰਲੇ ਬੰਨੇ ਲੱਗੀ نا، ਜਿੱਥੇ ਵੱਢੀ ਸੀ ਓਧਰ ਲੱਗੀ। ਵਿਚਕਾਏ ਸੜਕ, ਸੜਕ ਸੀ ਨਾ। ਉਹ ਵੀ ਖਲੋਤਾ ਵਾ, ਸਵਾਦ ਲੈਣ ਡਿਆ, ਭੈਣ ਦਾ ਵੀਰ ਤਾਂ ਵਢਾ ਦੇਗਾ। ਯਾਰ, ਤੂੜੀ ਦਾ ਬੰਦਾ ਮੁੱਲ ਵੀ ਲੈ ਲਊ, ਦਾਣਿਆਂ ਖਣੋਂ ਕੰਮ ਔਖਾ ਹੋ ਜਾਣਾ ਫੇਰ, ਹਨਾ? ਚੱਲਦੀ ਰਾਣੀ, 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 ਝੋਟਾ ਮਸ਼ੀਨ ਮੇਰੇ ਵੀਰੋ, ਝੋਟਾ। ਝੋਟਾ ਕੰਬਾਈਨ। ਤੂੰ ਆ ਜਾ ਮਾਮਾ ਤੇਰੀ। ਦੇਖ ਲਾ ਮਾਮਾ ਆਉਂਦਾ ਨਹੀਂ ਦਾਤੀ ਫੜ ਕੇ। ਚੱਲਦੀ ਕਿ ਨਹੀਂ ਰਾਣੀ ਨਾਭੇ ਵਾਲਿਆਂ ਦੀ। ਇਹ ਫੋਰਮੈਨ ਆ, ਡਰਾਈਵਰ ਵੱਢ ਰਿਹਾ, ਨਾਲ ਦੀ ਨਾਲ ਚੱਲ ਰਿਹਾ ਕੰਮ ਤੇ ਚੱਲੀ ਜਾਂਦਾ ਵਾ। ਚਲੋ, ਥੋੜ੍ਹੀ ਰਹਿ ਗਈ ਹੁਣ। ਹੁਣ ਤਕਰੀਬਨ ਟਾਈਮ 12 ਵੱਜ ਗਏ ਆ ਤੇ ਹੋਰ ਅੱਧਾ ਕੁ ਘੰਟਾ ਹੋਰ ਲੱਗਣਾ ਵਾ, ਵੱਢੀ ਜਾਣੀ ਆ। ਤੇ ਝਾੜ ਤਾਂ ਠੀਕ ਆ ਬਾਬੇ ਦੀ ਮਿਹਰ ਨਾਲ ਸਾਰਿਆਂ ਦੇ, ਸਾਰੇ ਕੰਨੀਓਂ ਹੀ ਸਾਰੇ ਵਧੀਆ, ਸਾਰਿਆਂ ਦੇ ਝਾੜ। ਇੰਨੀ ਕੁ ਕਿਰਪਾ ਮਾਲਕ ਦੀ। ਤੇ ਕੀ ਕਹਿੰਦੇ ਹੁੰਦੇ ਉਹਨੂੰ, ਚਲੋ ਸਾਰਿਆਂ ਦੇ ਹੀ ਝਾੜ ਮੇਰੇ ਵੀਰੋ ਵਧੀਆ ਨੇ ਬਾਬੇ ਦੀ ਮਿਹਰ ਸਦਕਾ। ਤੇ ਜੇ ਚੱਲਦੀ ਰਾਣੀ, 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 ਮਲਕੀਤ, ਮਲਕੀਤ ਹੋਈ ਪਈ ਹੈ ਮੇਰੇ ਵੀਰੋ। ਇਹ ਮੇਰੇ ਵੀਰੋ ਹੋ ਗਿਆ। ਬਸ ਹੁਣ ਸੀਜ਼ਨ the and ਹੀ ਆ, ਤੂੜੀਆਂ ਸਟਾਰਟ ਆ, ਨਾਲ ਦੇ ਨਾਲ ਟਰੈਕਟਰ ਚੱਲਦੇ ਆ, ਹਨਾ। ਤੇ ਕੁਛ ਕੁ ਤੂੜੀ ਬਣਾਈ ਆ ਤੇ ਕੁਛ ਕੁ ਹੁਣ ਬਣਾਵਾਂਗੇ। ਤੇ ਚੱਲਦੀ ਕਿ ਨਹੀਂ ਰਾਣੀ ਸੁੰਦਰਾ, ਆਉਂਦੀ ਕਿ ਨਹੀਂ? ਜਿਉਂਦੇ ਵੱਸਦੇ ਰਹਿਣ ਗੋਰੇ, ਟੈਕਨੀਕ ਦੇ ਗਏ ਆ, ਟੈਕਨੋਲੋਜੀ। ਹੈਂ? ਲੈ ਆਊਗਾ। ਤੱਪੜ ਵਿਛਾ ਲਓ। ਤੇ ਆਵੇ ਵੱਢੀ ਰਹੀ ਹੈ, ਵੱਢ ਰਹੀ ਹੈ। ਚੱਲਦੀ ਕਿ ਨਹੀਂ ਕੰਬਾਈਨ? ਘੈਂਟ ਆ ਕਿ ਨਹੀਂ ਕੰਮ? ਉਰੇ ਉਹਦੀ ਮਾਰ। ਆ ਜਾ ਵੇ ਵਿਕਿਆ। ਆਹੋ। ਚੱਲਦੀ ਕਿ ਨਹੀਂ ਝੋਟਾ?
ਚੱਲ। ਇਹ ਨਵੀਂ ਆ ਨਾ?
ਹਾਂ।
ਹੈਂ?
ਇਹਦਾ ਪਿਓ ਆ।
ਉਹ ਸੈੱਟ ਆ ਨਾ? ਉਹ ਵੱਢ ਕੇ ਗਈ ਸੀ ਉੱਥੇ, ਉਹ ਬਹੁਤ ਸੈੱਟ ਮਸ਼ੀਨ।
ਉਹ ਘੈਂਟ ਆ।
ਆਹ ਕਣਕ ਦਾ ਅੱਜ ਨਿਬੜ ਚੱਲਿਆ ਕੰਮ, ਹੋ ਗਿਆ ਕਟਿੰਗ ਕਟਾਈ ਆ, ਥੋੜ੍ਹੀ ਜਿਹੀ ਰਹਿ ਗਈ ਬਸ, ਆਹ ਵੱਢ ਦੇਣ ਲੱਗੀ ਮਸ਼ੀਨ। ਤੇ ਹੁਣ ਫੇਰ ਵਢਾ ਕੇ ਤੇ ਵਿਹਲੇ ਫੇਰ। ਹੁਣ ਤੂੜੀ ਵੀ ਅੱਧੀ ਕੁ ਬਣ ਗਈ, ਅੱਧੀ ਕੁ ਰਹਿ ਗਈ ਆ। ਤੇ ਲੱਗੀ ਦਾਣੇ ਕੱਢਣ ਟਰਾਲੀ 'ਚ ਵਿੱਕੀ ਡਰਾਈਵਰ। ਓਏ ਉੱਥੇ ਲੈ ਜਾ, ਓ ਉੱਥੇ ਉਹਨੂੰ ਕਹਿ ਪਿੱਛੇ ਨਾ ਖੜ੍ਹ ਮਾਂ। ਇਹ ਉੜਦੀ ਖੇਹ ਵਿੱਕੀ ਬਾਦਸ਼ਾਹ ਦੀ। ਦੇਖੋ, ਬਸ ਥੋੜ੍ਹੀ ਜਿਹੀ ਰਹਿ ਗਈ, ਵੱਢ ਲਈਏ, ਪਾ ਲਈਏ ਮਸ਼ੀਨ 'ਚ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਦੇਖਣ ਤੇ ਬਹੁਤ ਬਹੁਤ ਧੰਨਵਾਦ।